ਅ, ਮੈਂ ਅਜੈਬ ਸਿੰਘ ਟਿਵਾਣਾ, ਢਾਬੀ ਗੁੱਜਰਾਂ ਬਾਰਡਰ ਜਿਹੜਾ ਖਨੌਰੀ ਦੇ ਨੇੜੇ ਹੈਗਾ, ਉੱਥੋਂ ਅੱਜ ਜਿਹੜਾ ਹੈਗਾ ਕੁਝ ਕਿਸਾਨਾਂ ਦੇ ਨਾਲ, ਕੁਝ ਜਿਹੜੇ ਲੰਗਰ ਅ, ਚਲਾਉਣ ਵਾਲੇ ਨੌਜਵਾਨਾਂ ਦੇ ਨਾਲ ਗੱਲਬਾਤ ਕਰਨ ਜਾ ਰਹੇ ਹਾਂ। ਤੇ ਇਹ ਢਾਬੀ ਗੁੱਜਰਾਂ ਬਾਰਡਰ ਦੇ ਉੱਤੇ ਬਹੁਤ ਵੱਡਾ ਜਿਹੜਾ ਹੈਗਾ ਕਿਸਾਨਾਂ ਨੇ ਸੰਘਰਸ਼ ਵਿੱਢਿਆ ਹੋਇਆ। ਦੂਜਾ ਫੇਜ਼ ਹੈ ਸੰਘਰਸ਼ ਦਾ। ਪਹਿਲਾਂ ਦਿੱਲੀ ਅਹ ਜਿਹੜਾ ਹੈਗਾ ਦਿੱਲੀ ਦੇ ਬਾਰਡਰਾਂ ਦੇ ਉੱਤੇ ਚੱਲਿਆ ਸੀਗਾ, ਉਦੋਂ ਸਰਕਾਰ ਨੂੰ ਝੁਕਾਇਆ, ਲੇਕਿਨ ਉਹਨਾਂ ਮੰਗਾਂ ਨੂੰ ਜਿਹੜੀਆਂ ਮੰਨੀਆਂ ਗਈਆਂ ਸੀਗੀਆਂ ਉਹਨਾਂ ਨੂੰ ਲਾਗੂ ਨਹੀਂ ਕੀਤਾ ਗਿਆ। ਤੇ ਹੁਣ ਉਸੇ ਦਾ ਜਿਹਨੂੰ ਟੂ ਕਿਸਾਨ ਸੰਘਰਸ਼ ਦੋ ਜ਼ੀਰੋ ਦੇ ਨਾਂ ਨਾਲ ਜਾਣਿਆ ਜਾਂਦਾ, ਯਾਨੀ ਦੂਸਰਾ ਫੇਜ਼ ਹੈਗਾ। ਸ- ਸੰਘਰਸ਼ ਉਹੀ ਹੈ ਜਿਹੜਾ ਅਹ, ਮਤਲਬ ਚ- ਚਲਾਇਆ ਗਿਆ ਹੈਗਾ। ਤੇ ਇਹਦੇ ਵਿੱਚ ਹੁਣ ਤੱਕ ਬਹੁਤ ਸਾਰਾ ਕੁਝ ਵਾਪਰ ਚੁੱਕਿਆ, ਜਿਹੜਾ ਸੋਸ਼ਲ ਮੀਡੀਆ ਦੇ ਵਿੱਚ, ਪ੍ਰਿੰਟ ਮੀਡੀਆ ਦੇ ਵਿੱਚ, ਇਲੈਕਟ੍ਰੋਨਿਕ ਮੀਡੀਆ ਦੇ ਵਿੱਚ ਆ ਚੁੱਕਿਆ, ਉਹ ਮੈਂ ਅ, ਦੁਹਰਾਵਾਂਗਾ ਨਹੀਂਗਾ। ਲੇਕਿਨ ਇਸ ਸੰਘਰਸ਼ ਦੀ ਇੱਕ ਬਹੁਤ ਵੱਡੀ ਅ, ਖੂਬੀ ਇਹ ਰਹੀ ਹੈ ਕਿ ਇਹਦੇ ਵਿੱਚ ਅ, ਵੱਖ-ਵੱਖ ਕਿਸਾਨਾਂ ਦੀਆਂ ਜਥੇਬੰਦੀਆਂ ਦੀ ਹਮਾਇਤ ਦੇ ਵਿੱਚ ਬਹੁਤ ਵੱਖ-ਵੱਖ ਜਿਹੜੀਆਂ ਧਾਰਮਿਕ, ਸਮਾਜਿਕ ਅ, ਤੇ ਨੌਜਵਾਨਾਂ ਦੀਆਂ ਜਥੇਬੰਦੀਆਂ ਵੱਲੋਂ ਲੰਗਰ ਚਲਾਇਆ ਗਿਆ, ਜਿਹੜਾ ਅ, ਪਹਿਲੇ ਗੁਰੂ ਨਾਨਕ ਸਾਹਿਬ ਦੀ ਪ੍ਰ- ਵੱਲੋਂ ਸ਼ੁਰੂ ਕੀਤੀ ਗਈ ਲੰਗਰ ਦੀ ਪ੍ਰਥਾ ਨੂੰ ਜਾਰੀ ਰੱਖਦਿਆਂ ਹੋਇਆਂ ਸ- ਪਹਿਲਾਂ ਵਾਲੇ ਸੰਘਰਸ਼ ਦੌਰਾਨ ਵੀ ਤੇ ਹੁਣ ਵੀ, ਤੇ ਇੱਥੇ ਵੀ ਇੱਕ ਅਜਿਹਾ ਹੀ ਲੰਗਰ ਨੌਜਵਾਨ ਸਭਾ ਸਮਾਣਾ ਵੱਲੋਂ ਲਗਾਇਆ ਗਿਆ, ਜਿਹਦੇ ਤੁਸੀਂ ਅਹ, ਪੋਸਟਰ ਵੀ ਦੇਖ ਸਕਦੇ ਹੋ। ਮੈਂ ਉਹਦੀ ਵਿਆਖਿਆ 'ਚ ਨਹੀਂ ਜਾਵਾਂਗਾ, ਕਿਉਂਕਿ ਉਹਦੇ ਵਿੱਚ ਜੋ ਕੁਝ ਤਸਵੀਰਾਂ ਦਿਖਾਈਆਂ ਗਈਆਂ ਨੇ, ਪੰਜਾਬ ਦੇ ਜਿਹੜੇ ਨੌਜਵਾਨ, ਪੰਜਾਬ ਦੇ ਲੋਕ ਬਾਖੂਬੀ ਜਾਣਦੇ ਨੇ। ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿਹੜੇ ਪੰਜਾਹ ਦਿਨਾਂ ਤੋਂ ਉੱਪਰ ਹੋ ਚੁੱਕੇ ਆ, ਮਰਨ ਵਰਤ ਤੇ ਬੈਠੇ ਆ। ਇਸੇ ਤਰ੍ਹਾਂ ਹੀ ਦੂਸਰੇ ਆਗੂ ਸਰਵਣ ਸਿੰਘ ਪੰਧੇਰ, ਅਹ ਸਰਜੀਤ ਸਿੰਘ ਫੂਲ, ਇਹ ਬੜੇ ਵੈਲ ਨੋਨ ਫਿਗਰ ਨੇ ਪੰਜਾਬ ਦੇ ਵਿੱਚ ਔਰ ਇਸ ਸਮੇਂ ਸੰਘਰਸ਼ ਦੀ ਅਗਵਾਈ ਕਰਨ ਵਾਲੇ ਕੁਝ ਗਿਣਤੀ ਦੇ ਆਗੂਆਂ ਦੇ ਵਿੱਚੋਂ ਨੇ। ਤਾਂ ਇਹ ਨੌਜਵਾਨ ਅਹ, ਸਭਾ ਜਿਹੜੀ ਸਮਾਣਾ ਹੈਗਾ, ਉਹਦੇ ਆਗੂ ਵੀ ਮੇਰੇ ਸਾਹਮਣੇ ਮੌਜੂਦ ਨੇ ਤੇ ਉਹਨਾਂ ਨਾਲ ਆਪਾਂ ਅਹ, ਗੱਲ ਕਰਦੇ ਆਂਗੇ ਅਹ, ਕਿ ਉਹਨਾਂ ਨੇ ਇਹ ਲੰਗਰ ਲਾਉਣ ਪਿੱਛੇ ਉਹਨਾਂ ਦਾ ਮਕਸਦ ਕੀ ਹੈ, ਕਿੰਨੇ ਸਮੇਂ ਤੋਂ ਉਹ ਲੰਗਰ ਲਾ ਰਹੇ ਨੇ। ਮੈਂ ਕੁਝ ਸਵਾਲ ਉਹਨਾਂ ਦੇ ਸਾਹਮਣੇ ਕਰਾਂਗਾ। ਤਾਂ ਇਹ ਜਿਹੜਾ ਤੁਸੀਂ ਲੰਗਰ ਲਾ ਰਹੇ ਹੋ ਜੀ, ਆ ਜਲੇਬੀਆਂ ਵਗੈਰਾ ਤੇ ਅੰਦਰ ਵੀ ਬ- ਬਹੁਤ ਕੁਛ ਜਿਹੜਾ ਹੈਗਾ ਤੁਸੀਂ ਉਹਦੀ ਤਿਆਰੀ ਦੇ ਵਿੱਚ ਕਈ ਭੱਠੀਆਂ ਵਗੈਰਾ ਚੱਲ ਰਹੀਆਂ ਨੇਗੀਆਂ, ਤਾਂ ਇਹਦੇ ਬਾਰੇ ਕੁਝ ਜਾਣਕਾਰੀ ਮੈਂ ਲੈਣ ਵਾਸਤੇ ਮੈਂ ਤੁਹਾਡੇ ਕੋ- ਕੋਲ ਪਹੁੰਚਿਆ ਹੈਗਾ। ਤੇ ਇਹ ਜਿਹੜਾ ਚੈਨਲ ਹੈਗਾ ਦਾ- Voice of East Punjab, Voice of East Punjab ਦੇ ਵੱਲੋਂ ਅਜੈਬ ਸਿੰਘ ਟਿਵਾਣਾ ਮੇਰਾ ਨਾਂ ਹੈਗਾ। ਤੇ ਪਹਿਲਾਂ ਤਾਂ ਤੁਸੀਂ ਆਪਣਾ ਸ਼ੁਭ ਨਾਂ ਦੱਸੋ।
ਗੁਰਜੀਤ ਸਿੰਘ।
ਗੁਰਜੀਤ ਸਿੰਘ।
ਹਾਂਜੀ।
ਤੁਸੀਂ ਇਹ ਜਿਹੜੀ ਸਭਾ ਦਾ ਨਾਂ ਲਿਖਿਆ, ਇਹਦੇ ਕੋਈ ਅਹੁਦੇਦਾਰ ਹੋ?
ਹਾਂਜੀ।
ਕੀ ਮਤਲਬ ਪ੍ਰਧਾਨ, ਸਕੱਤਰ?
ਸਾਰੇ ਨਾ ਪ੍ਰਧਾਨ ਕੋਈ ਨਹੀਂ, ਸਾਰੇ ਵੀ ਯਾਨੀ ਕਿ
ਰਲ ਮਿਲ ਕੇ ਨੌਜਵਾਨ ਜਿਹੜੇ ਚਲਾਉਂਦੇ ਹੋ, ਉਸ ਟੀਮ ਦੇ ਵਿੱਚੋਂ ਤੁਸੀਂ ਇੱਕ ਹੋ।
ਹਾਂ। ਹਾਂਜੀ।
ਅੱਛਾ, ਮੈਨੂੰ ਇਹਦੇ ਬਾਰੇ ਤੁਸੀਂ ਥੋੜਾ ਜਿਹਾ ਦੱਸੋਗੇ ਕਿ ਇਹ ਜਿਹੜਾ ਮਤਲਬ ਤੁਸੀਂ ਲੰਗਰ ਦਾ ਸਿਸਟਮ ਚਲਾਇਆ ਸੀਗਾ, ਇਹ ਇਹ ਕਦੋਂ ਤੋਂ ਮਤਲਬ ਸ਼ੁਰੂ ਕੀਤਾ ਗਿਆ ਸੀ ਤੁਸੀਂ?
ਹਾਂਜੀ। ਇਹ ਦੋ ਹਜ਼ਾਰ ਅੱਠ ਚ ਚਲਾਇਆ ਸੀਗਾ ਜੀ।
ਦੋ ਹਜ਼ਾਰ ਅੱਠ ਚ ਚਲਾਇਆ ਜੀ।
ਹੂੰ ਦੋ ਹਜ਼ਾਰ ਅੱਠ।
ਹਾਂਜੀ।
ਤੇ ਜਾਣੀ ਕਿੰਨੇ ਸਾਲ ਹੋ ਗਏ?
ਅਠਾਰਾਂ ਉੱਨੀ ਸਾਲ ਹੋ ਗਏ ਨੇ ਜੀ।
ਅਠਾਰਾਂ ਉੱਨੀ ਸਾਲ ਹੋ ਗਏ।
ਹਾਂਜੀ।
ਤੇ ਇਹ ਪਹਿਲਾਂ ਇਸ ਲੰਗਰ ਪ੍ਰਥਾ ਦੇ ਹਿਸਾਬ ਨਾਲ ਜਾਂ ਇਹ ਲੰਗਰ ਦਾ ਮਕਸਦ ਕੀ ਹੁੰਦਾ ਸੀ, ਕੀ ਕਰਦੇ ਸੀ ਇਸ?
ਫਤਿਹਗੜ੍ਹ ਸਾਹਿਬ ਲੈ ਕੇ
ਆਪਾਂ ਫਤਿਹਗੜ੍ਹ ਸਾਹਿਬ ਲੈ ਕੇ ਜਾਈਦਾ ਹੁੰਦਾ ਸੀ ਸਭਾ ਦੇ ਲੰਗਰ ਸ਼ਹੀਦੀ ਜੋੜ ਮੇਲੇ ਤੇ।
ਓਕੇ, ਯਾਨੀ ਸਾਹਿਬਜ਼ਾਦਿਆਂ ਦੇ, ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬ ਸਾਹਿਬਜ਼ਾਦਿਆਂ ਦੀ ਜਿਹੜੀ ਸ਼ਹਾਦਤ ਮਨਾਈ ਜਾਂਦੀ ਹੈ ਦਸੰਬਰ ਦੇ ਵਿੱਚ ਹਰ ਸਾਲ, ਉੱਥੇ ਤੁਸੀਂ ਲੰਗਰ ਲਾਇਆ ਕਰਦੇ ਸੀ ਫਤਿਹਗੜ੍ਹ ਸਾਹਿਬ ਸਰਹੰਦ ਵਿਖੇ।
ਹਾਂਜੀ। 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 ਹਾਂਜੀ।
ਤੇ ਇੱਧਰ ਤੁਸੀਂ ਕਦੋਂ ਆਉਣਾ ਸ਼ੁਰੂ ਕੀਤਾ ਸੀ?
ਇੱਧਰ ਉੱਧਰ ਸਮਾਪਤੀ ਕਰਕੇ ਫਤਿਹਗੜ੍ਹ ਸਾਹਿਬ ਜਾਣੀ ਕਿ ਛੇ ਤਰੀਕ ਨੂੰ ਇੱਥੇ ਲੰਗਰ ਸਟਾਰਟ ਕਰ ਦਿੱਤਾ।
ਹੂੰ ਇਸ ਸਾਲ ਵੀ ਉੱਥੇ ਲਾ ਕੇ ਆਏ ਹੋ ਤੁਸੀਂ?
ਹਾਂਜੀ ਹਾਂਜੀ।
ਅੱਛਾ, ਹਰ ਸਾਲ ਲਾਉਂਦੇ ਹੋ।
ਹਰ ਸਾਲ ਲਾਉਂਦੇ ਹਾਂ।
ਯਾਨੀ ਵੀਹ ਇੱਕੀ ਚ ਜਿਹੜਾ ਕਿਸਾਨੀ ਸੰਘਰਸ਼ ਚੱਲਿਆ ਸੀ ਉਦੋਂ ਵੀ ਇਹੀ ਕੀਤਾ ਸੀ?
ਹਾਂਜੀ।
ਹਾਂਜੀ ਹਾਂਜੀ, ਦਿੱਲੀ।
ਪਹਿਲਾਂ ਉੱਥੇ ਗਏ, ਫਿਰ ਦਿੱਲੀ
ਹਾਂ
ਹਾਂਜੀ, ਉਦੋਂ ਪਹਿਲਾਂ
ਦਿੱਲੀ ਲਾਇਆ।
ਹਾਂ।
ਕਰੋਨਾ ਟਾਈਮ ਵੀ ਜੀ।
ਦਿੱਲੀ ਯਾਨੀ ਸਿੰਘੂ ਬਾਰਡਰ ਤੇ। ਹਾਂਜੀ,
ਹਾਂਜੀ, ਉਦੋਂ ਪਹਿਲਾਂ ਕਰੋਨਾ ਟਾਈਮ ਵੀ ਲੰਗਰ ਦਾ।
ਸਿੰਘ ਬਣ।
ਤੁਹਾਡਾ ਸ਼ੁਭ ਨਾਂ ਕੀ ਹੈ ਜੀ?
ਮੇਰਾ ਨਾਮ ਹਰਵਿੰਦਰ ਸਿੰਘ ਜੀ।
ਹਰਵਿੰਦਰ ਸਿੰਘ।
ਹਾਂਜੀ।
ਤੁਸੀਂ ਵੀ ਇਹਨਾਂ ਦੀ ਟੀਮ ਦਾ ਇੱਕ ਹਿੱਸਾ ਆ ਗਏ।
ਹਾਂਜੀ ਹਾਂਜੀ ਹਾਂਜੀ।
ਹਾਂਜੀ
ਅੱਛਾ, ਤੁਸੀਂ ਵੀ ਉੱਥੇ ਦਿੱਲੀ ਬਾਰਡਰ ਤੇ ਸੀਗੇ।
ਹਾਂਜੀ ਹਾਂਜੀ।
ਹਾਂਜੀ।
ਤੇ ਕਰੋਨਾ ਕਾਲ ਦੇ ਦੌਰਾਨ ਯਾਨੀ ਕਿੰਨਾ ਲੋਕਾਂ ਨੂੰ ਤੁਸੀਂ ਲੰਗਰ ਵਰਤਾਇਆ?
ਜਿੰਨੇ ਮਤਲਬ ਪ੍ਰਵਾਸੀ ਮਜ਼ਦੂਰ ਸਨ ਜਾਂ ਗਰੀਬ ਭਾਈਚਾਰਾ ਸੀ।
ਓਕੇ, ਖਾਸ
ਹਾਂਜੀ
ਸਾਰਾ ਸਮਾਣਾ,
ਕਰਕੇ ਪੰਜਾਬ ਪ੍ਰਵਾਸੀ।
ਹਾਂਜੀ ਹਾਂਜੀ
ਹਾਂ, ਉਦੋਂ ਪ੍ਰਵਾਸੀ ਮਜ਼ਦੂਰਾਂ ਦਾ ਜਿਹੜਾ ਹੈਗਾ ਕਾਫੀ ਸੰਕਟ ਆਇਆ ਸੀਗਾ।
ਯਾਨੀ ਕਿ ਸਾਰਾ ਸਮਾਣਾ ਸ਼ਹਿਰ ਸੈਨੀਟਾਈਜ਼ਰ ਵੀ ਕੀਤੇ।
ਹਾਂਜੀ ਹਾਂਜੀ। ਸੈਨੀਟਾਈਜ਼ ਕੀਤਾ ਸੀ ਸਾਰਾ ਜਦੋਂ।
ਅੱਛਾ,
ਹਾਂਜੀ।
ਹਾਂਜੀ, ਟਰੈਕਟਰਾਂ ਨਾਲ।
ਤੇ ਉਹ ਸੈਨੀਟਾਈਜ਼ਰ ਫਿਰ ਤੁਸੀਂ ਮੁਫਤ ਤਾਂ ਮਿਲਦੇ ਨਹੀਂ ਹੋਣੇ ਸਰਕਾਰ ਵੱਲੋਂ ਤਾਂ
ਨਾ ਨਾ, ਗੌਰਮੈਂਟ ਨੇ ਦਿੱਤੇ ਸੀਗੇ,
ਉਹ ਹਾਂਜੀ
ਦਿੱਤੇ ਸੀਗੇ?
ਯਾਨੀ ਕਿ ਹਾਂ,
ਹਾਂਜੀ
ਅੱਛਾ ਅੱਛਾ,
ਸਾਧਨ ਆਪਣੇ ਸੀ ਜੀ, ਦਵਾਈਆਂ ਉਹਦੀਆਂ ਸੀ।
ਸਾਧਨ ਆਪਣੇ।
ਸਾਧਨ ਤੁਹਾਡੇ ਸੀਗੇ,
ਹਾਂਜੀ।
ਹਾਂਜੀ ਹਾਂਜੀ ਹਾਂਜੀ
ਦਵਾਈਆਂ ਸਰਕਾਰ ਦੀਆਂ ਸੀ। ਤੁਹਾਡਾ ਸ਼ੁਭ ਨਾਂ ਕੀ ਹੈ?
ਬਲਵਿੰਦਰ ਸਿੰਘ ਹੈ ਜੀ।
ਬਲਵਿੰਦਰ ਸਿੰਘ।
ਹਾਂਜੀ।
ਅੱਛਾ, ਤੁਸੀਂ ਕਿੰਨੇ ਕੁ ਜਾਣੇ ਹੋ ਏਦਾਂ? ਤਿੰਨ ਤਾਂ ਮੇਰੇ ਸਾਹਮਣੇ ਖੜੇ ਹੋਗੇ, ਤੇ ਕਿੰਨੇ ਕੁ ਦੀ ਟੀਮ ਹੈ ਤੁਹਾਡੀ?
ਹਾਂਜੀ
ਹੈਗੇ
ਦਸ ਗਿਆਰਾਂ ਬੰਦੇ ਆ ਜੀ ਬਸ।
ਹਾਂਜੀ।
ਦਸ ਗਿਆਰਾਂ।
ਦਸ ਗਿਆਰਾਂ ਬੰਦੇ ਹੈ।
ਹਾਂਜੀ।
ਤੁਹਾਨੂੰ ਕੋਈ ਕਿਸੇ ਪਾਸਿਓਂ ਤਨਖਾਹ ਤਨਖਾਹ ਵੀ ਮਿਲਦੀ ਆ, ਕੋਈ ਆਮ ਫੰਡ ਫੁੰਡ ਮਿਲਦਾ ਹੋਵੇ?
ਨਾ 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 ਜੀ।
ਅੱਛਾ, ਉੱਥੇ ਫਿਰ ਖਰਚਾ ਕਿਵੇਂ ਚਲਾਉਂਦੇ ਤੁਸੀਂ?
ਐਨ ਆਰ ਆਈ ਭਰਾਵਾਂ ਦਾ ਚੱਲੀ ਨਾ ਕੋਈ ਲੱਗ ਕੇ ਸਾਡੇ ਤੇ ਸਹਿਯੋਗ ਬੜਾ ਜੀ।
ਇਹ ਬਸ।
ਅੱਛਾ, ਵਿਦੇਸ਼ਾਂ 'ਚ ਤੁਹਾਡੇ ਦੋਸਤ ਮਿੱਤਰ ਕੋਈ ਸਕੇ
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ ਹਾਂਜੀ
ਸੰਬੰਧੀ ਗਏ ਨੇ, ਉਹ ਭੇਜਦੇ ਨੇ, ਉਹਨਾਂ
ਹਾਂਜੀ ਹਾਂਜੀ
ਹਾਂਜੀ, ਉਹ ਹਾਂਜੀ
ਨਾਲ ਤੁਹਾਡਾ ਰਾਬਤਾ ਬਣਿਆ ਹੋਇਆ।
ਹਾਂਜੀ ਹਾਂਜੀ
ਹਾਂਜੀ।
ਅੱਛਾ ਅੱਛਾ, ਇੱਕ ਤਾਂ ਉਹ ਸਰੋਤ ਹੈ।
ਹਾਂਜੀ।
ਹਾਂ।
ਇੱਥੇ ਵੀ ਤੁਸੀਂ ਫੰਡ ਵਗੈਰਾ ਚ ਮਤਲਬ ਇਕੱਠਾ ਕਰਦੇ ਹੋਗੇ ਜਾਂ ਕੋਈ ਰਸੀਦ ਬੁੱਕਾਂ ਛਪਵਾ ਕੇ
ਕਿੱਥੇ?
ਨਹੀਂ ਨਹੀਂ ਜੀ, ਨਹੀਂ ਨਹੀਂ,
ਪਰਚੀਆਂ ਪੁਰਚੀਆਂ ਕੱਟਦੇ ਹੋਗੇ?
ਨਾ ਨਾ ਨਾ।
ਐਸੀ ਨਹੀਂ।
ਆਪਣੇ ਆਪ ਹੀ ਦੇਈ ਜਾਂਦੇ ਹੋ।
ਹਾਂਜੀ
ਹਾਂਜੀ ਹਾਂਜੀ।
ਅੱਛਾ ਅੱਛਾ, ਤੇ ਇਹਦੇ ਵਿੱਚ ਹੁਣ ਜਿਹੜਾ ਇੱਥੇ ਤੁਸੀਂ ਢਾਬੀ ਗੁੱਜਰਾਂ ਬਾਰਡਰ ਦੇ ਉੱਤੇ ਖੜੇ ਹੋਗੇ, ਇੱਥੇ ਕਦੋਂ ਆਏ ਸੀਗੇ ਤੁਸੀਂ?
ਹਾਂਜੀ। ਇੱਥੇ ਆਈ ਛੇ ਤਰੀਕ ਨੂੰ।
ਇਹ ਛੇ ਤਰੀਕ ਨੂੰ ਆਈ ਸੀ, ਛੇ ਤਰੀਕ ਨੂੰ ਆਈ ਸੀ।
ਹੈ ਜੀ? ਅੱਛਾ, ਛੇ ਤਰੀਕ ਨੂੰ ਤੁਸੀਂ ਇੱਥੇ ਪਹੁੰਚ ਗਏ ਸੀਗੇ।
ਹਾਂਜੀ ਹਾਂਜੀ
ਹਾਂਜੀ ਹਾਂਜੀ, ਪਹੁੰਚ
ਛੇ ਤਰੀਕ ਤੋਂ ਇਹ ਸ਼ੁਰੂ ਕੀਤਾ,
ਹਾਂਜੀ
ਸੱਤ ਤਰੀਕ ਤੋਂ ਕਰਿਆ ਜੀ ਲੰਗਰ ਸ਼ੁਰੂ।
ਸੱਤ ਤੋਂ
ਹਾਂਜੀ
ਹਾਂਜੀ
ਸੱਤ ਤੋਂ ਸ਼ੁਰੂ ਕੀਤਾ।
ਹਾਂਜੀ।
ਹਾਂਜੀ।
ਇੱਕ ਮੈਨੂੰ ਉਧਰ ਸਟੇਜ ਵਾਲੇ ਪਾਸਿਓਂ ਕੁਝ ਚ- ਮਤਲਬ ਖਬਰ ਮਿਲੀ ਸੀਗੀ ਕਿ ਇੱਥੇ ਲੜਕੇ ਇਹ ਇੱਕ ਮਤਲਬ ਅੱਗ ਨਾਲ ਜਲ ਗਿਆ ਸੀਗਾ, ਉਹ ਗਲਤੀ ਨਾਲ ਕੋਈ ਮਰ ਮੇਰੇ ਖਿਆਲ ਉਹ ਕੀ ਸੀਗਾ?
ਹਾਂਜੀ, ਉਹ ਬਸ ਗੀਜ਼ਰ 'ਚ ਤੇਲ ਹੀ ਪਾਉਣ ਲੱਗੇ ਸੀਗੇ, ਉਹ ਜਿਹੜਾ ਚੱਲਿਆ ਸੀਗਾ, ਜਿਹੜੀ ਇੱਕੋ ਦਮ ਕੈਨੀ ਨੂੰ ਅੱਗ ਲੱਗ ਗਈ ਸੀਗੀ।
ਹਾਂ, ਅੱਛਾ ਅੱਛਾ, ਬਚਾਅ ਬਚਾਅ ਉਹਦਾ?
ਹਾਂਜੀ, ਉਹ ਉਹਦੇ ਨਾਲ ਬਲਾਸਟ ਜਿਹਾ ਹੋ ਗਿਆ। ਹਾਂ, ਬਚਾਅ ਹੋ ਗਿਆ, ਯਾਨੀ ਕਿ ਉਹਨੂੰ ਕੱਲ ਛੁੱਟੀ ਮਿਲ ਚੁੱਕੀ ਆ, ਠੀਕ ਆ।
ਪਹਿਲਾਂ ਕਿੱਥੇ ਦਾਖਲ ਕਰਾਇਆ ਵਾ ਤੁਸੀਂ ਉਹ? ਪਹਿਲਾਂ
ਪਹਿਲਾਂ ਪਾਤੜਾਂ ਕਰਾਇਆ ਸੀ ਜੀ, ਪਾਤੜਾਂ ਨਾਲ
ਪਾਤੜਾਂ ਤੋਂ ਫਿਰ ਹਾਂ
ਪਾਤੜਾਂ ਰਜਿੰਦਰਾ ਚ ਉਹਨਾਂ ਰੈਫਰ ਕਰ ਦਿੱਤਾ।
ਰਜਿੰਦਰਾ ਚ ਕਰਤਾ ਜੀ।
ਹਾਂਜੀ, ਪਟਿਆਲੇ ਰੈਫਰ ਕਰ ਦਿੱਤਾ ਸੀ।
ਅੱਛਾ, ਕਿਹੜਾ ਸੀ ਹਿੱਸੇ ਦੇ ਉੱਤੇ ਜ਼ਿਆਦਾ ਉਹਦੇ ਨੁਕਸਾਨ ਹੋਇਆ?
ਜ਼ਿਆਦਾ ਤਾਂ ਲੱਤਾਂ ਤੋਂ ਆ, ਗੋਡਿਆਂ ਤੋਂ ਉੱਪਰ ਬਸ ਇੰਨੇ ਇੰਨੇ
ਅੱਛਾ ਅੱਛਾ,
ਹਾਂਜੀ, ਬਾਹਾਂ ਤੋਂ।
ਆ ਬਾਹਾਂ ਦੇ ਜੀ।
ਬਾਹਾਂ ਬਾਹਾਂ ਨੇ ਬਸ।
ਬਾਹਾਂ ਦੇ ਉੱਤੇ,
ਹਾਂਜੀ,
ਹਾਂਜੀ,
ਚਲੀ ਚਿਹਰੇ ਵਗੈਰਾ ਦਾ
ਹਾਂ,
ਚਿਹਰਾ ਬਚ ਬਚ ਗਿਆ। ਹਾਂਜੀ
ਬਚਤ ਰਹਿ ਗਿਆ।
ਹਾਂਜੀ
ਚਲੋ ਦੇਖੋ, ਇਹ ਮਤਲਬ ਅਮ, ਖਤਰਿਆਂ ਨਾਲ ਵੀ ਕਈ ਵਾਰੀ ਖੇਲਣਾ ਪੈਂਦਾ, ਇਹੋ ਜਿਹੀਆਂ ਘਟਨਾਵਾਂ
ਹਾਂਜੀ।
ਹਾਂਜੀ ਹਾਂਜੀ
ਹੋ ਜਾਂਦੀਆਂ ਨੇ, ਕਈਆਂ ਥਾਵਾਂ ਤੇ ਸਿਲੰਡਰ ਫਟ ਜਾਂਦੇ ਨੇਗੇ। ਅਹ ਤੁਹਾਡੀ ਫਿਰ ਵੀ ਮ- ਮਤਲਬ ਬੜੀ ਕਮਿਟਮੈਂਟ ਹੈਗੀ ਹੈ, ਬੜੀ ਸਮਰਪਣ ਦੀ ਭਾਵਨਾ ਤੁਹਾਡੀ, ਸਾਰੀਆਂ ਤੰਗੀਆਂ ਤਕਲੀਫਾਂ ਝੱਲਦੇ ਹੋਏ ਇਹ ਅਹ, ਜਿਹੜਾ ਹੈ ਗੁਰੂ ਸਾਹਿਬ ਦੀ ਵੀ ਲੰਗਰ ਪ੍ਰਥਾ ਨੂੰ ਤੁਸੀਂ ਜਾਰੀ ਕਰ ਰਹੇ ਹੋ, ਜਾਰੀ ਰੱਖ ਰਹੇ ਹੋਗੇ। ਤੇ ਇੱਥੇ ਜਿਹੜਾ ਤੁਸੀਂ ਹੁਣ ਇਹ ਸ਼ੁਰੂ ਕਰ ਲਿਆ, ਮਤਲਬ ਤੁਹਾਡਾ ਟੀਚਾ ਕਦੋਂ ਤੱਕ ਦਾ ਵੀ ਇਹ ਕਿੰਨੇ ਦਿਨ ਵਾਸਤੇ ਲਾਉਣਾ?
ਹਾਂਜੀ
ਬਸ ਜਿੰਨਾ ਚਿਰ ਹੁੰਦਾ ਸੰਘਰਸ਼ ਚੱਲੇਗਾ ਜੀ, ਉਨਾ ਚਿਰ ਸੰਘਰਸ਼ ਦੇ ਨਾਲ ਹੀ।
ਅੱਛਾ, ਜਿੰਨਾ ਚਿਰ ਵੀ ਕਿਸਾਨਾਂ ਦਾ ਸੰਘਰਸ਼ ਭਾਵੇਂ ਸਰਕਾਰ ਅ, ਸਾਲ ਨਾ ਮ- ਜਿਹੜਾ ਹੈਗਾ ਮੰਨਾ ਮੰਗਾਂ ਮੰਨੇ ਆਉਂਦੀਆਂ, ਉਦੋਂ ਤੱਕ ਚਲਾਈ ਜਾਓਗੇ ਤੁਸੀਂ,
ਹਾਂਜੀ, ਹਾਂ, ਹਾਂਜੀ ਹਾਂਜੀ ਹਾਂਜੀ
ਹਾਂਜੀ।
ਤੇ ਤੁਹਾਨੂੰ ਇਹ ਪੂਰਾ ਭਰੋਸਾ ਹੈ ਵੀ ਸਾਡੇ ਕੋਲੇ ਖਰਚਾ ਪਾਣੀ ਆਉਂਦਾ ਰਹੂਗਾ,
ਹਾਂਜੀ
ਹਾਂਜੀ ਹਾਂਜੀ ਹਾਂਜੀ।
ਮਤਲਬ ਮੁੱਕਣ ਵਾਲਾ ਨਹੀਂ ਹੈ ਇਹ।
ਹਾਂਜੀ ਹਾਂਜੀ
ਨਹੀਂ,
ਅੱਛਾ, ਬ- ਮਤਲਬ ਮੈਂ ਥੋੜਾ ਜਿਹਾ ਨਾ, ਮੇਰਾ ਵੀ ਮਨ ਬੇਈਮਾਨ ਜਿਹਾ ਹੋ ਗਿਆ ਸੀ, ਮੈਂ ਜਲੇਬੀਆਂ ਤੁਹਾਡੀਆਂ ਖਾ ਕੇ ਹਟਿਆ ਥੋੜਾ ਜਿਹਾ ਪਹਿਲਾਂ। ਤੇ ਤੁਸੀਂ ਕਿਹੜਾ ਕਿਹੜਾ ਲੰਗਰ ਦੇ ਵਿੱਚ ਕਿਹੜੀਆਂ ਕਿਹੜੀਆਂ ਆਈਟਮਾਂ ਬਣਾਉਂਦੇ ਹੋ?
ਸਵੇਰੇ ਮੱਠੀ।
ਮੱਠੀ,
ਹਾਂ,
ਹਾਂਜੀ ਹਾਂਜੀ, ਮੱਠੀ ਦੇ ਬਿਸਕੁਟ ਚਲਾ ਦਿੰਦੇ ਹਾਂ ਸਵੇਰੇ ਜੀ।
ਹਾਂ,
ਫਿਰ ਗੋਭੀ ਦੇ ਪਕੌੜੇ ਜੀ,
ਓਕੇ, ਹਾਂ,
ਪਕੌੜੇ,
ਪਾਲਕ ਦੇ ਜੀ।
ਪਾਲਕ ਦੇ।
ਹਾਂਜੀ। ਨਾਲ ਬਿਰਿਆਨੀ ਬਣਾ ਦਿੰਦੇ ਆ ਜੀ।
ਹਾਂਜੀ ਹਾਂਜੀ।
ਤੇ ਜਲੇਬੀ ਦਾ ਨਾਂ ਕਿਉਂ ਨਹੀਂ ਲੈ ਰਹੇ ਤੁਸੀਂ?
ਬਿਰਿਆਨੀ, ਜਲੇਬੀ ਵੀ ਬਣਾ ਦਿੰਦੇ, ਸ਼ਾਮ ਨੂੰ ਬਣਾਈ
ਜਲੇਬੀ ਸ਼ਾਮ ਨੂੰ ਬਣਾਈ ਦੀ ਹੈ ਜੀ, ਦੋ ਤੋਂ ਪੰਜ ਵਜੇ
ਅੱਛਾ ਅੱਛਾ
ਦੋ ਕੁ ਵਜੇ ਜਲੇਬੀ ਬਣਾਈ।
ਫਿਰ।
ਅੱਛਾ, ਟਾਈਮ ਰੱਖੇ ਹੋਏ ਨੇ ਤੁਸੀਂ।
ਦੋ ਕੁ ਵਜੇ। ਹਾਂਜੀ ਹਾਂਜੀ
ਹਾਂਜੀ ਹਾਂ ਹਾਂਜੀ ਹਾਂ, ਦੋ ਕੁ
ਹਾਂਜੀ।
ਹਾਂਜੀ, ਟਾਈਮ ਰੱਖ
ਘੰਟਿਆਂ ਦਾ।
ਇਹ ਟਾਈਮ ਤੁਹਾਨੂੰ ਕਿਹਨੇ ਦੱਸਿਆ ਨੇ ਵੀ ਜਲੇਬੀ ਇਸ ਵੇਲੇ ਬਣਾਉਣੀ ਹੈ ਜੀ, ਪਕੌੜੇ ਇਸ ਵੇਲੇ ਬਣਾਉਣੇ ਨੇ? ਕੋਈ ਮਾਹਰ ਨਹੀਂ ਤੁਹਾਡੇ ਕੋਲੇ?
ਨਹੀਂ ਜੀ, ਸਾਡਾ ਹਲਵਾਈ ਐਵੇਂ ਦਾ ਜੀ।
ਬਹੁਤ ਔਖਾ ਦਾ। ਅੱਛਾ, ਤੁਹਾਨੂੰ ਨੂੰ ਤੁਹਾਨੂੰ ਇਹ ਆਈਟਮਾਂ ਬਣਾਉਣੀਆਂ ਆਉਂਦੀਆਂ ਕਿਸੇ ਨੂੰ?
ਹਲਵਾਈ ਏਦਾਂ ਦਾ।
ਨਹੀਂ ਜੀ,
ਨਹੀਂ।
ਨਾ ਨਾ, ਆਪਾਂ ਹਲਵਾਈ ਲੈ ਕੇ ਜਾਂਦੇ ਹਾਂ।
ਫੇਰ ਇਹ ਬਣਾਉਣ।
ਸਾਡਾ ਹਲਵਾਈ ਹੈ।
ਅੱਛਾ, ਹਲਵਾਈ ਤੁਸੀਂ ਲਿਆਉਂਦੇ ਹੋ, ਉਹਨਾਂ ਨੂੰ ਮਤਲਬ ਪੈਸੇ ਦਿੰਦੇ ਹੋ?
ਹਾਂਜੀ ਹਾਂਜੀ, ਪੈਸੇ ਦੇਣੇ।
ਹਾਂਜੀ ਹਾਂਜੀ ਹਾਂ।
ਕਿਉਂਕਿ ਦੇਖੋ ਫਰੀ ਤਾਂ ਕੋਈ
ਨਾ ਨਾ
ਨਾ ਜੀ, ਹਾਂਜੀ
ਬੰਦਾ ਜਿਹੜਾ ਕੰਮ ਕਰਨ ਵਾਲਾ ਹੈ, ਉਹ ਤਾਂ
ਹਾਂਜੀ,
ਨਾ ਨਾ।
ਦਿਹਾੜੀਦਾਰ ਹੈ, ਉਹ ਤਾਂ ਪੈਸੇ ਲਏਗਾ ਨਾ।
ਹਾਂਜੀ
ਹਜ਼ਾਰ ਰੁਪਏ ਦਿਹਾੜੀ ਦੇਈਦੀ ਹੈ ਜੀ ਉਹਨੂੰ।
ਹਜ਼ਾਰ ਰੁਪਏ ਦਿਹਾੜੀ।
ਹਾਂਜੀ।
ਹਾਂਜੀ
ਅੱਛਾ, ਜਦੋਂ ਤੁਸੀਂ ਇਹ ਲੰਗਰ ਵਰਤਾ ਰਹੇ ਹੋ, ਕਿਸ ਤਰ੍ਹਾਂ ਦੀ ਤਸੱਲੀ ਤੁਹਾਨੂੰ ਮਹਿਸੂਸ ਹੁੰਦੀ ਹੈ?
ਹਾਂਜੀ। ਬਹੁਤ ਖੁਸ਼ੀ ਹੁੰਦੀ ਹੈ ਮਨ ਨੂੰ ਜੀ।
ਬ- ਵਧੀਆ ਨੀਂਦ ਆਉਂਦੀ ਹੈ ਜਦੋਂ ਲੋਕਾਂ ਦੀ ਸੇਵਾ ਕਰਕੇ?
ਹਾਂਜੀ ਹਾਂਜੀ ਹਾਂਜੀ, ਬਹੁਤ ਆਨੰਦ
ਹਾਂਜੀ।
ਅੱਛਾ, ਇੱਕ ਹੋਰ ਗੱਲ ਹੈ ਦੇਖਣ ਦੀ ਵੀ ਕੋਈ ਜਦੋਂ ਤੁਸੀਂ ਲੰਗਰ ਵਰਤਾਉਂਦੇ ਹੋ, ਕੋਈ ਐਂ ਵੀ ਦੇਖਦੇ ਹੋ ਵੀ ਆਹ ਕਿਸਾਨ ਨੇ ਯਾਰ, ਆਪਾਂ ਕਿਸਾਨਾਂ ਵਾਸਤੇ ਆ, ਕਿਸਾਨ ਹੀ ਹੋਣ, ਕੋਈ ਹੋਰ ਆ ਜਾਣਾ ਤੇ ਉਹਨਾਂ ਨੂੰ
ਹੁੰਦਾ। ਹਾਂਜੀ।
ਨਾ ਜੀ ਨਾ,
ਨਾ ਨਾ,
ਕਹਿਣ ਵੀ ਭਾਈ ਹੈ
ਬਿਲਕੁਲ ਵੀ ਨਹੀਂ, ਬਿਲਕੁਲ ਵੀ ਨਹੀਂ।
ਏਦਾਂ ਦਾ ਕੋਈ ਵੀ ਨਹੀਂ ਹੈਗਾ,
ਹਾਂਜੀ।
ਵੀ ਤੁਹਾਡਾ ਕੀ ਕੰਮ ਆ?
ਸਾਡੇ ਵਾਸਤੇ ਸਾਰੇ ਬਰਾਬਰ ਨੇ।
ਨਹੀਂ, ਬਰਾਬਰ ਦਾ ਹੈਗੇ।
ਜਦ
ਹਾਂਜੀ,
ਜਿਵੇਂ ਹੁਣ ਆਪਾਂ ਨੂੰ ਕਈ ਵਾਰੀ
ਗੁਰੂ ਦਾ ਲੰਗਰ ਹੈ ਜੀ।
ਗੁਰੂ ਦਾ ਲੰਗਰ ਹੈ ਜੀ।
ਹੁੰਦਾ ਵੀ ਜਿਹੜੇ ਸੰਘਰਸ਼ ਨਹੀਂ ਕਰਦੇ, ਘਰੋਂ ਉੱਠ ਕੇ ਲੰਗਰ ਖਾਣ ਹੀ ਆ ਜਾਂਦੇ ਨੇ, ਮੋਦੀ ਸਰਕਾਰ ਦੇ ਖਿਲਾਫ ਜਾਂ ਸਰਕਾਰ ਦੇ ਖਿਲਾਫ ਮੰਗਾਂ ਮੰਗਾਂ ਮੰਨਣ ਨਾਲ ਉਹਨਾਂ ਨੂੰ ਕੋਈ ਤਲਕ ਨਹੀਂ ਹੁੰਦਾ।
ਹਾਂਜੀ ਹਾਂਜੀ।
ਐ ਖਿੱਚ ਜਿਹੀ ਨਹੀਂ ਆਉਂਦੀ ਅੰਦਰੋਂ, ਜੇ ਵੱਟ ਜਾ ਨਹੀਂ ਉੱਠਦਾ ਵੀ ਆਹ ਯਾਰ ਉਹੀ ਆ ਗਏ ਵਿਹਲੇ ਜੀ
ਨਾ ਜੀ ਨਾ ਨਾ, ਨਹੀਂ ਨਹੀਂ ਨਹੀਂ
ਨਹੀਂ ਜੀ ਨਹੀਂ,
ਹੈ।
ਨਹੀਂ।
ਬਿਲਕੁਲ ਵੀ ਨਹੀਂ ਸਾਡੇ ਮਨ 'ਚ ਤਾਂ ਜੀ।
ਇਹ ਕਹੀ ਜੀ ਭਾਵਨਾ ਤੁਹਾਡੀ ਕਿੱਥੋਂ ਆਈ ਮਤਲਬ?
ਬਸ ਉਹ ਪਰਮਾਤਮਾ ਵੱਲੋਂ ਹੈ ਜੀ।
ਆਤਮਾ ਤੋਂ ਸ਼ੁਰੂ ਤੋਂ।
ਅੱਛਾ, ਤੇ ਤੁਸੀਂ ਸਿੱਖ ਇਤਿਹਾਸ ਬਾਰੇ ਵੀ ਕੁਝ ਪੜ੍ਹਿਆ ਹੋਇਆ?
ਹਾਂਜੀ। ਹਾਂਜੀ, ਪੜ੍ਹਿਆ ਨਾ।
ਹਾਂਜੀ ਹਾਂ, ਜਿੰਨੀ ਕੁ ਮਤਲਬ ਸਾਡੀ ਬੁੱਧੀ ਉਨੀ ਕੁ ਨੌਲੇਜ ਹੈ।
ਪੜ੍ਹਿਆ ਹੋਇਆ? ਨਹੀਂ ਨਹੀਂ, ਉਹ ਬੁੱਧੀ ਦੇਖੋ, ਇਹ ਤਾਂ ਮਤਲਬ ਇਹਦੀ ਕੋਈ ਅੰਤ ਨਹੀਂ ਹੈਗਾ
ਹਾਂ।
ਹਾਂਜੀ ਹਾਂਜੀ।
ਬੁੱਧੀ ਦਾ ਤਾਂ। ਕਈ ਕਈ ਇਹੋ ਜਿਹੇ ਵੀ ਹੁੰਦੇ ਨੇ, ਗੁ- ਗੁਰੂ ਨਾਨਕ ਸਾਹਿਬ ਜਾਂ ਆਪਣੇ ਸਿੱਖ ਗੁਰੂ ਕਹਿੰਦੇ ਹੈਗੇ ਵੀ ਪੜ੍ਹ ਪੜ੍ਹ ਗੱਡੀ ਲੱਦੀ ਹੈ,
ਹਾਂਜੀ,
ਹੂੰ।
ਗੱਡਿਆਂ ਦੇ ਗੱਡੇ ਪੜ੍ਹ ਕੇ ਵੀ ਉਹਨਾਂ ਨੂੰ ਅਕਲ ਨਹੀਂ ਆਉਂਦੀ, ਕਈਆਂ ਨੂੰ ਦੋ ਲਾਈਨਾਂ ਪੜ੍ਹ ਕੇ ਵੀ ਆ ਜਾਂਦੀ ਹੈ।
ਹਾਂਜੀ ਹਾਂ।
ਸਹੀ ਗੱਲ ਹੈ।
ਤੇ ਚਲੋ ਇਹ ਤੁਹਾਡੀ ਅਹ, ਹੋਰ ਕੁਝ ਗੱਲ ਰਹਿ ਗਈ ਹੋਵੇ ਜਿਹੜੀ ਤੁਸੀਂ ਉਹ ਸਪੈਸ਼ਲ ਕਹਿਣੀ ਚਾਹੁੰਦੇ ਹੋ, ਮੇਥੋਂ ਨਾ ਪੁੱਛੀ ਗਈ ਹੋਵੇ?
ਨਹੀਂ ਜੀ।
ਆਪਣੇ ਤੌਰ ਤੇ ਵੀ ਬੋਲ ਸਕਦੇ ਹੋ ਤੁਸੀਂ ਵੀ ਆਹ ਗੱਲ ਵੀ ਹੈ ਇੱਕ ਸਾਡੀ ਜੀ।
ਬੋਲਣੀ ਬਸ ਜੀ, ਬਿਲਕੁਲ ਨਹੀਂ ਜੀ।
ਬਹੁਤ ਹੈ।
ਹਾਂਜੀ।
ਓਕੇ ਜੀ।
ਚਲੋ ਮੈਂ ਇੱਥੇ ਤੋਂ ਬ- ਬ- ਅਗਲੇ ਦਿਨਾਂ ਦੇ ਵਿੱਚ ਵੀ ਅਗਰ ਤੁਹਾਡੇ ਮਨ ਦੇ ਵਿੱਚ ਕੋਈ ਇੱਛਾ ਆਵੇ, ਤੁਸੀਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ।
ਬਸ ਕੋਈ ਨਹੀਂ।
ਸਲਿੱਪ ਮੈਂ ਤੁਹਾਨੂੰ ਦੇ ਦਾਂਗਾ। ਸੱਤ ਅੱਠ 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 ਸੱਤ ਤਿੰਨ ਅੱਠ ਚਾਰ ਸੱਤ ਛੇ ਮੇਰਾ ਫੋਨ ਨੰਬਰ ਹੈਗਾ।
ਓਕੇ।
ਤੇ ਇਹ ਜਿਹੜਾ ਚੈਨਲ ਹੈਗਾ YouTube ਦੇ ਉੱਤੇ ਉਪਲਬਧ ਹੋਏਗਾ। ਕੱਲ ਸ਼ਾਮ ਤੱਕ ਤੁਹਾਨੂੰ ਇਹ ਜਿਹੜੀ ਰਿਕਾਰਡਿੰਗ YouTube ਦੇ ਉੱਤੇ ਮਿਲ ਜਾਏਗੀ।
ਠੀਕ।
ਠੀਕ।
ਚੈਨਲ ਦਾ ਨਾਮ ਹੈ The Voice of East Punjab,
okay.
East Punjab.
ਯਾਨੀ ਪੂਰਬੀ ਪੰਜਾਬ ਦੀ ਆਵਾਜ਼, ਜੇ ਪੰਜਾਬੀ ਚ ਕਹਿਣਾ ਹੋਵੇ।
ਹਾਂਜੀ
ਪਰ ਨਾ ਤੁਸੀਂ YouTube 'ਚ ਅੰਗਰੇਜ਼ੀ 'ਚ ਹੀ ਭਰਨਾ ਹੈ, ਤਾਂ ਖੁੱਲੇਗਾ ਉਹ।
ਹਾਂਜੀ ਹਾਂਜੀ।
ਠੀਕ ਹੈ ਸਰ।
ਜਦੋਂ ਤੁਸੀਂ ਉਹ ਭਰੋਗੇ, ਕਲਿੱਕ ਕਰੋਗੇ ਤੇ ਪੰਜਾਬ ਦਾ ਨਕਸ਼ੇ ਵਾਲਾ ਇੱਕ ਇਸੇ ਤਰ੍ਹਾਂ ਹੀ ਲਿਖਿਆ ਆਏਗਾ।
ਠੀਕ ਹੈ।
ਥੱਲੇ ਉਹਦੇ ਉੱਤੇ ਅਹ, ਜਿਹੜਾ ਹੈਗਾ ਵੀਡੀਓਜ਼ ਤੇ ਉੱਤੇ ਤੁਸੀਂ ਕਲਿੱਕ ਕਰ ਦੇਣਾ, ਤੁਹਾਡੀ ਵੀਡੀਓ ਆ ਜਾਏਗੀ। Thank you so much, ਬਹੁਤ ਬਹੁਤ ਧੰਨਵਾਦ ਤੁਹਾਡਾ।
ਲੰਗਰ ਦੇ ਬਹੁਤ ਬਹੁਤ।
ਤੁਹਾਡੇ ਵਰਗੇ ਸੱਜਣਾ ਨਾਲ ਹੀ ਇਹ ਦੁਨੀਆ ਚੱਲ ਰਹੀ ਹੈ, ਸੰਘਰਸ਼ ਚੱਲ ਰਹੇ ਨੇ। ਬਹੁਤ ਅੱਛੀ ਗੱਲ ਆ, ਬਹੁਤ ਅੱ- ਚੰਗਾ ਕਦਮ ਤੁਸੀਂ ਜਿਹੜਾ ਚੁੱਕ ਰਹੇ ਹੋ ਤੇ ਨਾਲ ਦੀ ਨਾਲ ਆਪਣੇ ਵਿਰਸੇ ਨੂੰ ਵੀ ਅੱਗੇ ਚਲਾ ਰਹੇ ਹੋ।
ਹਾਂਜੀ।
ਗੁਰੂ ਨਾਨਕ ਸਾਹਿਬ ਦੀਆਂ ਪਾਈਆਂ ਹੋਈਆਂ ਰਵਾਇਤਾਂ ਨੂੰ ਅਹ, ਮਤਲਬ ਕੰਟੀਨਿਊ ਕਰ ਰਹੇ ਹੋ।
ਹਾਂਜੀ।
ਸ਼ੁਕਰੀਆ, thank you, ਸਤਿ ਸ਼੍ਰੀ ਅਕਾਲ।
Sat Sri ਅਕਾਲ ਜੀ।